ਕਾਂਗਰਸ ਪਾਰਟੀ ਦੇ ਜਿੱਤ ਜਾਣ ਨਾਲ ਜਿੱਥੇ ਹਰ ਹਲਕੇ ਦੇ ਵਿੱਚ ਉਮੀਦਵਾਰ ਜਿੱਥੇ ਕਾਂਗਰਸ ਪਾਰਟੀ ਦੇ ਜਿੱਤੇ ਨੇ, ਉੱਥੇ ਉਹਨਾਂ ਉਮੀਦਵਾਰਾਂ ਦੇ ਜਿਹੜੇ ਵਰਕਰ ਨੇ ਉਹਨਾਂ ਵੱਲੋਂ ਵੀ ਵੱਡੀ ਇੱਕ ਖੁਸ਼ੀ ਦੀ ਲਹਿਰ। ਆਪਾਂ ਹੈਗੇ ਆ ਹਲਕਾ ਸਾਹਨੇਵਾਲ, ਜਿੱਥੋਂ ਕਿ ਕਾਂਗਰਸ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਸਿੰਘ ਜੀ ਨੇ ਜਿੱਤ ਪ੍ਰਾਪਤ ਕੀਤੀ ਆ। ਉਸੇ ਸੰਬੰਧ ਵਿੱਚ ਅੱਜ ਆ ਸਾਰੇ ਵਰਕਰਾਂ ਦਾ ਜਿਹੜਾ ਇਕੱਠ ਆ, ਠਾਠਾਂ ਮਾਰਦਾ ਉਹ ਦਿਖ ਰਿਹਾ ਔਰ ਬਹੁਤ ਵੱਡੀ ਖੁਸ਼ੀ ਹੈ ਜਿੱਥੇ ਕਿ ਕਾਂਗਰਸ ਪਾਰਟੀ ਦੇ ਜਿਹੜੇ ਜਿੰਨੇ ਵੀ ਕਾਂਗਰਸ ਪਾਰਟੀ ਦੇ ਵਰਕਰ ਨੇ ਉਹਨਾਂ ਵੱਲੋਂ ਵੱਡਾ ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ। ਸੋ ਵੱਡੀ
ਲੰਬੇ ਹੋ ਗਏ ਲੰਬੇ।
ਸੋ ਕਿਉਂਕਿ ਜਿੱਥੇ ਡਾਕਟਰ ਅਮਰ ਸਿੰਘ ਜੀ ਨੇ ਇਸ ਹਲਕਾ ਫਤਿਹਗੜ੍ਹ ਸਾਹਿਬ ਤੋਂ ਜਿੱਤ ਪ੍ਰਾਪਤ ਕੀਤੀ ਆ, ਉੱਥੇ ਵੇਖਿਆ ਇਹ ਜਾ ਰਿਹਾ ਕਿ ਹਲਕਾ ਫਤਿਹਗੜ੍ਹ ਸਾਹਿਬ ਤੋਂ ਜਿਹੜੀ ਜਿੱਤ ਪ੍ਰਾਪਤ ਕੀਤੀ ਆ, ਜ਼ਿਆਦਾ ਵੱਡੀ ਲੀਡ ਆ ਜਿਹੜੀ ਜਿੱਥੇ ਸਾਹਨੇਵਾਲ ਚੋਂ ਮਿਲੀ ਆ, ਉੱਥੇ ਰਾਏਕੋਟ ਚੋਂ ਮਿਲੀ ਆ। ਉੱਥੇ ਨਾਲ ਨੇ ਸਾਡੇ ਅਸ਼ੋਕੀ ਜੀ ਔਰ ਉਹਨਾਂ ਦੇ ਨਾਲ ਹੀ ਸਾਡੇ ਰਮੇਸ਼ ਕੁਮਾਰ ਜੀ ਪੱਪੂ, ਰਮਨਦੀਪ ਸਾਡੇ ਗਿੱਲ ਸਾਹਿਬ। ਸੋ ਸਾਰੇ ਸਾਡੇ ਵਰਕਰ ਸਾਥੀ ਜਿਹੜੇ ਨੇ ਉਹ ਪਾਰਟੀ ਦਾ ਜਿਹੜਾ ਅਹ, ਪੂਰਾ ਪ੍ਰਚਾਰ ਹੈ ਜਿਹੜਾ, ਪੂਰੀ ਖੁਸ਼ੀ ਦੀ ਲਹਿਰ ਆ ਹਰ ਹਲਕੇ ਦੇ ਵਿੱਚ ਜਿੱਥੇ ਕਾਂਗਰਸ ਪਾਰਟੀ ਜਿੱਤੀ ਆ, ਕਿਉਂਕਿ ਲੋਕ ਜਿਹੜੇ ਨੇ ਮੋਦੀ ਸਰਕਾਰ ਨੂੰ ਸਬਕ ਸਿਖਾਉਣ ਵਾਸਤੇ ਪੱਬਾਂ ਭਾਰ ਹੋਏ ਹੋਏ ਸੀ, ਪਰ ਬੜਾ ਜਿੱਤ ਦਾ ਫਤਵਾ ਅਹ, ਜਿਹੜਾ ਜਿੱਥੇ ਡਾਕਟਰ ਅਮਰ ਸਿੰਘ ਨੂੰ ਮਿਲਿਆ, ਉੱਥੇ ਅ, ਲੁਧਿਆਣੇ ਤੋਂ ਰਾਜਾ ਵੜਿੰਗ ਜੀ ਉਹ ਵੀ ਵੱਡੀ ਲੀਡ ਨਾਲ ਜਿੱਤੇ ਨੇ। ਇਹ ਹੈ ਸਾਹਨੇਵਾਲ ਦਾ ਮੇਨ ਚੌਂਕ, ਜਿੱਥੇ ਕਿ ਵਰਕਰਾਂ ਵੱਲੋਂ ਖੁਸ਼ੀ ਦਾ ਜਿਹੜਾ ਇਜ਼ਹਾਰ ਕੀਤਾ ਜਾ ਰਿਹਾ ਹੈ। ਬਹੁਤ ਵੱਡੀ ਜਿਹੜੀ ਲੀਡ ਹੋਈ ਆ ਡਾਕਟਰ ਅਮਰ ਸਿੰਘ ਜੀ ਦੀ ਔਰ ਉਹਨਾਂ ਦੇ ਨਾਲ ਜਿੰਨੇ ਵੀ ਵਰਕਰ ਸਾਹਿਬਾਨ ਨੇ ਉਹਨਾਂ ਨੇ ਬੜੀ ਮਿਹਨਤ ਕੀਤੀ ਆ। ਭਾਵੇਂ ਜਿਹੜਾ ਟੈਂਪਰੇਚਰ ਆ ਉਹ ਚਾਲੀ ਤੋਂ ਬਾਅਦ ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ ਤੱਕ ਰਿਹਾ, ਪਰ ਇਹਨਾਂ ਵਰਕਰਾਂ ਨੇ ਆਪਣੀ ਅੱਡੀ ਚੋਟੀ ਦਾ ਜ਼ੋਰ ਪੂਰਾ ਲਾਇਆ ਔਰ ਆਪਣੇ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਲਈ ਹਰ ਹਲਕੇ ਦੇ ਵਿੱਚੋਂ, ਕਿਉਂਕਿ ਜਿਹੜੀ ਕਾਂਗਰਸ ਪਾਰਟੀ ਆ ਉਹ ਬਹੁਤ ਵਧੀਆ ਪ੍ਰਦਰਸ਼ਨ ਜਿਹੜਾ ਕਰ ਚੁੱਕੀ ਆ ਇਸ ਵਕਤ। ਤੇ ਹੁਣ ਵੀ ਜੇਕਰ ਆਪਾਂ ਗੱਲ ਕਰੀਏ ਵਰਕਰਾਂ ਦੇ ਵਿੱਚ ਜਿਹੜਾ ਉਤਸ਼ਾਹ ਆ।